ਔਰ ਗੱਲਬਾਤ ਕਰਾਂਗੇ ਵੀ ਸ਼ੈਰੀ ਕਲਸੀ ਨਾਲ। ਐਮਐਲਏ ਸਾਹਿਬ, ਅੱਜ ਵਪਾਰ ਮੰਡਲ ਦੀ ਮੀਟਿੰਗ ਦੇ ਨਾਲ ਨਾਲ ਨਵੀਆਂ ਜੁਆਇਨਿੰਗਾਂ ਵੀ ਹੋ ਗਈਆਂ।
ਵੀ ਖੁਸ਼ ਨਸੀਬ ਆ ਜਿਹੜੇ ਪਰਿਵਾਰ ਦੇ ਨਾਲ ਉਹ ਬਾਹਾਂ ਜੁੜੀਆਂ ਨੇ, ਜਿਨ੍ਹਾਂ ਦੀਆਂ ਜੜ੍ਹਾਂ ਜਿਹੜੀਆਂ ਦਿਨੋਂ ਦਿਨ ਮਜ਼ਬੂਤ ਹੁੰਦੀਆਂ।
ਵਪਾਰ ਵਪਾਰ ਮੰਡਲ ਦਾ ਕਿੰਨਾ ਕੁ ਸਾਥ ਮਿਲਿਆ?
ਦੇਖੋ ਜੀ, ਮੈਂ ਦੋਵਾਂ ਸਾਲਾਂ ਦੇ ਵਿੱਚ ਜਿੱਥੇ ਵੀ ਮੇਰੇ ਬਟਾਲੇ ਦੇ ਲੋਕਾਂ ਨੂੰ ਜ਼ਰੂਰਤ ਪਈ ਹੈ, ਵਪਾਰੀਆਂ ਨੂੰ ਜ਼ਰੂਰਤ ਪਈ ਹੈ, ਮੈਂ ਚਟਾਨ ਬਣ ਕੇ ਖਲੋਤਾ ਹਾਂ। ਇਹ ਇਕੱਠ ਐਵੇਂ ਨਹੀਂ ਹੁੰਦਾ।
ਆਸ਼ੂ ਜੀ, ਅੱਜ ਫਿਰ ਵਪਾਰ ਮੰਡਲ ਇਕੱਠਾ ਕਰਤਾ।
ਸਰ, ਤੁਸੀਂ ਆਪ ਹੀ ਦੇਖ ਲਿਆ ਨਿਤਿਨ ਜੀ, ਕਿੰਨਾ ਲੋਕੀ ਆਏ, ਕਿੰਨਾ ਵਧੀਆ ਲੋਕਾਂ ਨੇ ਆਪਣਾ ਪਿਆਰ ਦਿਖਾਇਆ, ਜਿਹੜੇ ਇੱਥੇ ਸਾਡੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦੀ ਵਿਚਾਰ ਸੁਣਨ ਆਏ।
ਅੱਜ ਵਪਾਰ ਮੰਡਲ ਦੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਜਿਹੜੇ ਬਟਾਲਾ ਤੋਂ ਵਿਧਾਇਕ ਨੇ, ਔਰ ਸਾਡੇ ਨਾਲ ਦੂਸਰੇ ਪਾਸੇ ਮੌਜੂਦ ਨੇ ਆਸ਼ੂ ਗੋਇਲ, ਜਿਹੜੇ ਕਿ ਵਪਾਰੀ ਨੇ ਔਰ ਮੀਟਿੰਗ ਅਰੇਂਜ ਕੀਤੀ। ਆਸ਼ੂ ਜੀ, ਅੱਜ ਫਿਰ ਵਪਾਰ ਮੰਡਲ ਇਕੱਠਾ ਕਰਤਾ।
ਸਰ, ਤੁਸੀਂ ਆਪ ਹੀ ਦੇਖ ਲਿਆ ਨਿਤਿਨ ਜੀ, ਕਿੰਨਾ ਲੋਕੀ ਆਏ, ਕਿੰਨਾ ਵਧੀਆ ਲੋਕਾਂ ਨੇ ਆਪਣਾ ਪਿਆਰ ਦਿਖਾਇਆ, ਜਿਹੜੇ ਇੱਥੇ ਸਾਡੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦੀ ਵਿਚਾਰ ਸੁਣਨ ਆਏ।
ਕੀ ਸਮਝਦੇ ਹੋ ਕਿ ਕਿੰਨੇ ਵਪਾਰੀ ਆਏ, ਕਿੰਨੇ ਸਮਾਜ ਸੇਵੀ ਆਏ?
ਸਰ ਦੇਖੋ, ਟੋਟਲ ਆਪਾਂ ਜੋ ਕਾਊਂਟ ਕੀਤਾ ਸੀ, ਸਾਡੀ ਸੱਤਰ ਤੋਂ ਅੱਸੀ ਆਪਾਂ ਐਸੋਸੀਏਸ਼ਨ ਬਣਾਈਆਂ ਸੀ, ਜਿਹ 'ਚ ਪੰਦਰਾਂ ਵੀਹ ਸਮਾਜ ਸੇਵੀ ਸੀ ਤੇ ਬਾਕੀ ਐਸੋਸੀਏਸ਼ਨ ਸੀ। ਹਰ ਐਸੋਸੀਏਸ਼ਨ ਤੇ ਹਰ ਕਲੱਬ ਦੇ ਵਿੱਚੋਂ, ਤੇ ਨਾਲ ਸਭ ਤੋਂ ਸਾਨੂੰ ਸਭ ਤੋਂ ਖੁਸ਼ੀ ਹੈ ਦੀ ਸਾਡੀ ਸਭ ਤੋਂ ਵਧੀਆ ਤੇ ਸਤਿਕਾਰਯੋਗ ਪ੍ਰੈਸ ਵੀ ਇੱਥੇ ਸਾਰੀ ਪਹੁੰਚੀ। ਆਪਾਂ ਸਾਰੇ ਦਾ
ਪ੍ਰੈਸ ਦਾ ਤੇ ਕੰਮ ਆ ਹਰ ਕੰਮ ਉਜਾਗਰ ਕਰਨਾ। ਇਹ ਦੱਸੋ ਕਿ ਤੁਸੀਂ ਵੀ ਵਪਾਰੀ ਹੋ, ਕਿਹੜੀਆਂ ਵਪਾਰੀਆਂ ਦੀਆਂ ਐਸੀਆਂ ਮੁਸ਼ਕਲਾਂ ਸੀ ਜਿਹੜੀਆਂ ਅੱਜ ਆਪਣੇ ਉਮੀਦਵਾਰ ਨੂੰ ਦੱਸੀਆਂ, ਤੇ ਕਿਹੜੀਆਂ ਐਸੀਆਂ ਮੁਸ਼ਕਲਾਂ ਸੀ ਜਿਹੜੀਆਂ ਸੁਣ ਕੇ ਉਹਨਾਂ ਨੇ ਕਿਹਾ ਵੀ ਇਹੀ ਹੱਲ ਕਰਾਂਗੇ?
ਦੇਖੋ ਜੀ, ਸਾਡੇ ਇੱਥੇ ਹਰ ਤਰ੍ਹਾਂ ਦੇ ਵਪਾਰੀ ਆਏ, ਇੰਡਸਟਰੀ ਦੇ, ਮੋਬਾਈਲ ਦੇ, ਕਰਿਆਨਾ ਸਟੋਰ, ਰੈਡੀਮੇਡ, ਜੁਐਲਰ। ਦੇਖੋ, ਬਹੁਤ ਨਾਮ ਹੈ, ਜੇ ਬਹੁਤ ਨਾਮ ਲਵਾਂਗਾ ਬਹੁਤ ਸਮਾਂ ਲੱਗ ਜਾਏਗਾ। ਹਰ ਤਰ੍ਹਾਂ ਦੇ ਸਾਡੇ ਐਮਐਲਏ ਸਾਹਿਬ ਨੇ ਉਹਨਾਂ ਨੂੰ ਕਿਹਾ, ਜੇ ਕਿਸੇ ਵੀ ਵਪਾਰੀ ਨੂੰ ਕਿਸੇ ਤਰ੍ਹਾਂ ਦੀ ਵਪਾਰ ਦੇ ਵਿੱਚ ਕੋਈ ਵੀ ਦਿੱਕਤ ਆਉਂਦੀ ਹੈ, ਆਪਾਂ ਉਹਨਾਂ ਦੇ ਨਾਲ ਬਾਹਾਂ ਨਾਲ ਬਾਹਾਂ ਜੋੜ ਕੇ ਖੜ੍ਹੇ ਹਾਂ। ਆਪਾਂ ਹਮੇਸ਼ਾ ਉਹਨਾਂ ਦਾ ਸਾਥ ਦੇਵਾਂਗੇ ਤੇ ਉਹਨਾਂ ਦੇ ਨਾਲ ਪਹਿਲੇ ਵੀ ਚੱਲਦੇ ਸੀ ਤੇ ਅੱਜ ਵੀ ਚੱਲਾਂਗੇ।
ਕੀ ਲੱਗਦਾ ਜਿਹੜੀ ਗੱਲ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਕਹੀ ਉਹ ਪੂਰੀ ਕਰ ਲੈਣਗੇ?
ਸਰ ਨਿਤਿਨ ਜੀ, ਦੇਖੋ, ਤੁਸੀਂ ਵੀ ਬਟਾਲੇ 'ਚ ਰਹਿੰਦੇ ਹੋ, ਤੁਸੀਂ ਵੀ ਸਾਡੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜਾਂਦੇ ਹੋ, ਤੁਸੀਂ ਉਹਨਾਂ ਦਾ ਪੰਜ ਮਿੰਟ ਦਾ ਵੀਡੀਓ ਕਲਿੱਪ ਦੇਖਿਆ ਕਿ ਜੋ ਉਹਨਾਂ ਨੇ ਦੋ ਸਾਲ ਦੇ ਵਿੱਚ ਅੱਜ ਤੱਕ ਕੰਮ ਕੀਤੇ ਨੇ, ਜਿਹੜੇ ਮੈਨੂੰ ਨਹੀਂ ਲੱਗਦਾ ਅੱਜ ਦੇ ਵੀਹ ਵੀਹ ਸਾਲਾਂ ਵਿੱਚ ਇਹ ਕੰਮ ਹੋਣਗੇ। ਦੇਖੋ, ਮੈਂ ਫਿਰ ਤੁਹਾਨੂੰ ਰਿਪੀਟ ਕਰਨਾ ਚਾਹੁੰਦਾ, ਦੇਖੋ ਜਿੰਨੇ ਵੀ ਚੌਂਕ, ਅੱਜ ਸਾਡਾ ਮਹਾਰਾਜਾ ਅਗਰਸੈਨ ਚੌਂਕ ਜਿਹੜਾ ਦੋ ਹਜ਼ਾਰ ਦਸ ਤੋਂ ਕਿੰਨੀਆਂ ਸਰਕਾਰਾਂ ਨੂੰ ਕਾਗਜ਼ ਦਿੱਤੇ ਗਏ, ਲੇਕਿਨ ਉਹ ਨਹੀਂ ਪਾਸ ਹੋਇਆ।
ਜਦੋਂ ਸਾਡੇ ਦੋ ਹਜ਼ਾਰ ਬਾਈ ਵਿੱਚ ਅਮਨ ਸਿੰਘ ਸ਼ੈਰੀ ਕਲਸੀ ਜੀ ਨੂੰ ਐਮ ਐਲ ਏ ਦੀ ਬਣੇ ਤੇ ਉਹਨਾਂ ਨੂੰ ਆ ਕੇ ਸਾਡੇ ਕੋਲ ਅਗਰਵਾਲ ਵਾਲੇ ਆਏ, ਉਹਨਾਂ ਨੇ ਕਿਹਾ ਕਿ ਆਪਾਂ ਚੌਂਕ ਬਣਾਉਣਾ ਹੈ। ਆਪਾਂ ਉਹਨਾਂ ਨੂੰ ਲੈਟਰ ਦਿੱਤੀ, ਉਹਨਾਂ ਨੇ ਸਾਡਾ ਚੌਂਕ ਪਾਸ ਕਰਾ ਕੇ ਦਿੱਤਾ, ਜਿਹੜਾ ਦੋ ਹਜ਼ਾਰ ਦਸ ਦਾ ਬਣਿਆ ਸੀ, ਨਹੀਂ ਹੋਇਆ। ਫਿਰ ਦੇਖੋ ਤਿਰੰਗਾ ਲੱਗਾ। ਅੱਜ ਗੁਰਦਾਸਪੁਰੋਂ, ਪਠਾਨਕੋਟ ਕੋਈ ਵੀ ਆਉਂਦਾ ਨਾ, ਉਹਨੂੰ ਬਸ ਇਹ ਕਹੀਦਾ ਜੋ ਤਿਰੰਗਾ ਲੱਗਾ ਨਾ, ਉੱਥੋਂ ਮੁੜ ਜਾ।
ਆਸ਼ੂ ਦੀ ਬੜੀਆਂ ਚਰਚਾਵਾਂ ਨੇ, ਦੱਸੋ ਵੀ ਐਮਪੀ ਦੇ ਇਲੈਕਸ਼ਨ ਤੋਂ ਬਾਅਦ ਆਸ਼ੂ ਨੂੰ ਲੋਕ ਕਿਸ ਨਜ਼ਰ ਨਾਲ ਵੇਖਣ, ਕਿਉਂਕਿ ਅੱਜ ਜੋ ਚਰਚਾਵਾਂ ਨੇ ਉਹ ਚਰਚਾਵਾਂ ਸੱਚ ਹੋਣਗੀਆਂ?
ਸਰ, ਆਸ਼ੂ ਨੂੰ ਅੱਜ ਵੀ ਮੈਂ ਸਭ ਦਾ ਭਰਾ ਤੇ ਸਭ ਦਾ ਪੁੱਤ ਹਾਂ ਤੇ ਇਸ ਇਲੈਕਸ਼ਨ ਤੋਂ ਬਾਅਦ ਵੀ ਸਭ ਦਾ ਭਰਾ ਤੇ ਸਭ ਦਾ ਪੁੱਤ ਰਵਾਂਗਾ ਤੇ ਆਪਣੇ ਸ਼ਹਿਰੀ ਵੀਰ ਦਾ ਭਰਾ ਹੀ।
ਜਦੋਂ ਫਿਰ ਉਹ ਵੱਡੀ ਉਹ ਉਹ ਵਾਲੀ ਵੱਡੀ ਜ਼ਿੰਮੇਵਾਰੀ ਮਿਲ ਜੇਗੀ, ਕੀ ਆਸ਼ੂ ਫਿਰ ਵੀ ਸਭ ਦਾ ਭਰਾ ਸਭ ਦਾ ਪੁੱਤ ਰਹੇਗਾ?
ਸਰ, ਮੈਂ ਹਮੇਸ਼ਾ ਹੀ ਰਵਾਂਗਾ। ਇਹ ਸਾਰਾ ਬਟਾਲਾ ਜਾਣਦਾ। ਅੱਜ ਤੱਕ ਬਟਾਲੇ ਵਿੱਚ ਕੋਈ ਬੰਦਾ ਉਂਗਲ ਉਠਾ ਕੇ ਕਹਿ ਦੇ ਕਿ ਜੇ ਮੈਂ ਕਿਸੇ ਨਾਲ ਉੱਚੀ ਆਵਾਜ਼ ਵਿੱਚ ਵੀ ਕਦੀ ਗੱਲ।
ਅਸੀਂ ਉਸ ਅਹੁਦੇ ਦਾ, ਉਸ ਗੱਲ ਦਾ ਨਾਂ ਨਹੀਂ ਲੈਣਾ, ਪਰ ਤੁਹਾਡੇ ਕੋਲ ਇਹ ਜ਼ਰੂਰ ਸੁਣਨਾ ਕਿ ਉਹ ਚਰਚਾਵਾਂ ਸੱਚ ਨੇ?
ਸਰ ਦੇਖੋ, ਇਹ ਸਾਡੇ ਭਰਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜਦੋਂ ਐਮਪੀ ਬਣ ਕੇ ਆਉਣਗੇ, ਸਾਡੇ ਸ਼ਹਿਰ ਦਾ ਹੋਰ ਰੁਤਬਾ ਵੱਧ ਜਾਏਗਾ।
ਨਹੀਂ, ਤੁਹਾਡੇ ਰੁਤਬੇ ਦੀ ਗੱਲ ਕਰੀਏ,
ਸਰ, ਸਾਡਾ ਰੁਤਬਾ ਇਹਨਾਂ ਦੇ ਨਾਲ ਵਧਿਆ, ਇਹਨਾਂ ਦਾ ਪਿਆਰ ਭਰਾਵਾਂ ਵਰਗਾ ਪਿਆਰ।
ਜੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜਿੱਤ ਜਾਂਦੇ ਆ, ਆਸ਼ੂ ਗੋਇਲ ਨੂੰ ਵੱਡੇ ਜ਼ਿੰਮੇਵਾਰੀ ਮਿਲ ਸਕਦੀ ਹੈ?
ਸਰ, ਸਾਡਾ ਭਰਾ ਖਰਾ ਨਾ, ਸਾਡੇ ਲਈ ਸਾਰੇ ਜ਼ਿੰਮੇਵਾਰੀਆਂ ਓਕੇ ਆ।
ਮਤਲਬ ਮਿਲ ਸਕਦੀ ਹੈ।
ਅਸੀਂ ਸਭ ਦੇ ਨਾਲ ਆ, ਹਮੇਸ਼ਾ ਨਾਲ ਚੱਲਦੇ ਰਵਾਂਗੇ, ਨਾਲ ਆ।
ਆਸ਼ੂ ਗੋਇਲ ਨੇ ਵੱਡੀ ਜ਼ਿੰਮੇਵਾਰੀ ਦੀਆਂ ਚਰਚਾਵਾਂ ਜ਼ਰੂਰ ਨੇ ਬਾਜ਼ਾਰ ਦੇ ਵਿੱਚ, ਕਹਿੰਦੇ ਨੇ ਕਿ ਐਮਪੀ ਬਣ ਜਾਵੇ ਫਿਰ ਗੱਲ ਕਰਾਂਗੇ ਕਿ ਆਸ਼ੂ ਗੋਇਲ ਜਿੱਦਾਂ ਅੱਜ ਸਾਰਿਆਂ ਦਾ ਭਰਾ, ਅੱਜ ਸਾਰਿਆਂ ਦਾ ਪੁੱਤ ਹੈ, ਆਉਣ ਵਾਲੇ ਦਿਨਾਂ 'ਚ ਵੀ ਸਾਰਿਆਂ ਦਾ ਭਰਾ ਤੇ ਪੁੱਤ ਰਹੇਗਾ। ਚੱਲਦੇ ਹਾਂ ਤੇ ਗੱਲਬਾਤ ਕਰਾਂਗੇ ਹੋਰ ਵੀ ਵਪਾਰੀਆਂ ਨਾਲ ਤੇ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਅਤੇ ਉਹਨਾਂ ਦੇ ਸਾਥੀਆਂ ਦੇ ਨਾਲ, ਕਿਉਂਕਿ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਹੁਣੀ ਜਿਹੜੇ ਬਹੁਤ ਵਿਅਸਤ ਨੇ। ਔਰ ਇਸ ਦੇ ਨਾਲ ਨਾਲ ਗੱਲ ਕੀਤੀ ਜਾਵੇ ਤਾਂ ਅੱਜ ਵਪਾਰ ਮੰਡਲ ਦੀ ਮੀਟਿੰਗ ਕਰਕੇ ਹਟੇ ਆ, ਨਵੀਆਂ ਜੁਆਇਨਿੰਗਾਂ ਕੀਤੀਆਂ ਨੇ। ਗੱਲਬਾਤ ਕਰਾਂਗੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਹੋਣਾ ਨਾਲ। ਵਪਾਰ ਮੰਡਲ ਦੀ ਮੀਟਿੰਗ ਕਰਕੇ ਹਟੇ ਆ, ਨਵੀਆਂ ਜੁਆਇਨਿੰਗਾਂ ਕਰਾਈਆਂ ਨੇ, ਜ਼ਰੂਰ ਇਸ ਮੁੱਦੇ ਤੇ ਗੱਲਬਾਤ ਵੀ ਕਰਾਂਗੇ। ਔਰ ਇਸ ਤੋਂ ਬਾਅਦ ਹੋਰ ਵੀ ਜਿਹੜੇ ਲੋਕ ਨੇ, ਕਲਸੀ ਸਾਹਿਬ, ਵਪਾਰ ਮੰਡਲ ਦੀ ਮੀਟਿੰਗ ਨਾਲ ਨਵੀਂ ਵਪਾਰ ਮੰਡਲ ਦੀ ਮੀਟਿੰਗ ਦੇ ਨਾਲ ਨਾਲ ਨਵੀਆਂ ਜੁਆਇਨਿੰਗਾਂ ਹੋ ਰਹੀਆਂ ਨੇ।
ਹੋਰ ਚਾਹੀਦਾ
ਸ਼ੈਰੀ ਕਲਸੀ ਨਾਲ ਐਮਐਲਏ ਸਾਹਿਬ, ਅੱਜ ਵਪਾਰ ਮੰਡਲ ਦੀ ਮੀਟਿੰਗ ਦੇ ਨਾਲ ਨਾਲ ਨਵੀਆਂ ਜੁਆਇਨਿੰਗਾਂ ਵੀ ਹੋ ਗਈਆਂ।
ਬਿਲਕੁਲ ਜੀ, ਮੈਂ ਮੈਂ ਰਿਣੀ ਆ ਜੀ ਇਹਨਾਂ ਦਾ ਜਿਹੜਾ ਪਰਿਵਾਰ, ਤੁਹਾਨੂੰ ਮੈਂ ਅੱਗੇ ਦੱਸਿਆ ਵੀ ਦਿਨੋਂ ਦਿਨ ਜਿਹੜਾ ਕਾਫਲਾ ਵੱਧਦਾ ਜਾ ਰਿਹਾ, ਔਰ ਮੈਂ ਕਹਿ ਸਕਦਾ ਵੀ ਖੁਸ਼ ਨਸੀਬ ਆ ਜਿਹੜੇ ਪਰਿਵਾਰ ਦੇ ਨਾਲ ਉਹ ਬਾਹਾਂ ਜੁੜੀਆਂ ਨੇ ਜਿਨ੍ਹਾਂ ਦੀਆਂ ਜੜ੍ਹਾਂ ਜਿਹੜੀਆਂ ਦਿਨੋਂ ਦਿਨ ਮਜ਼ਬੂਤ ਹੁੰਦੀਆਂ।
ਵਪਾਰ ਮੰਡਲ ਦਾ ਕਿੰਨਾ ਕੁ ਸਾਥ ਮਿਲਿਆ?
ਦੇਖੋ ਜੀ, ਮੈਂ ਦੋਵਾਂ ਸਾਲਾਂ ਦੇ ਵਿੱਚ ਜਿੱਥੇ ਵੀ ਮੇਰੇ ਬਟਾਲੇ ਦੇ ਲੋਕਾਂ ਨੂੰ ਜ਼ਰੂਰਤ ਪਈ ਹੈ, ਵਪਾਰੀਆਂ ਨੂੰ ਜ਼ਰੂਰਤ ਪਈ ਹੈ, ਮੈਂ ਚਟਾਨ ਬਣ ਕੇ ਖਲੋਤਾ ਹਾਂ। ਇਹ ਇਕੱਠ ਐਵੇਂ ਨਹੀਂ ਹੁੰਦਾ, ਜਦੋਂ ਆਸ ਹੋਵੇ ਜਾਂ ਜਿਹੜਾ ਬੰਦਾ ਗੱਲ ਸੁਣਦਾ ਹੋਵੇ, ਇਕੱਠ ਉਦੋਂ ਹੁੰਦਾ।
ਸਾਡੇ ਨਾਲ ਹੋਰ ਵੀ ਇੱਥੇ ਵਪਾਰੀ ਮੌਜੂਦ ਆ ਔਰ ਬਲਬੀਰ ਸਿੰਘ ਬਿੱਟੂ ਹੋਰੀ ਮੌਜੂਦ ਆ। ਅੱਜ ਕਹਿੰਦੇ ਨਵੀਆਂ ਜੁਆਇਨਿੰਗਾਂ ਕਰਾਤੀਆਂ।
ਬਹੁਤ ਬਹੁਤ ਧੰਨਵਾਦ ਆ ਨਿਤਿਨ ਜੀ ਤੁਹਾਡਾ ਤੇ ਤੁਹਾਡੇ ਚੈਨਲ ਦਾ, ਤੁਹਾਡੇ ਸਰੋਤਿਆਂ ਦਾ। ਅੱਜ ਮੇਰੇ ਵੱਡੇ ਵੀਰ ਹਰਸ਼ ਮਹਾਜਨ ਜੀ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੇ ਕੌਂਸਲਰ ਲੜੇ ਨੇ, ਇਹਨਾਂ ਦਾ ਪਰਿਵਾਰ ਬਹੁਤ ਪੁਰਾਣਾ ਪਰਿਵਾਰ ਆ, ਬਹੁਤ ਅਸਰ ਰਸੂਖ ਆ ਇਹਨਾਂ ਦੇ ਆਪਣੇ ਵਾਰਡ ਵਿੱਚ ਔਰ ਇਲਾਕੇ ਦੇ ਵਿੱਚ। ਉਹਨਾਂ ਨੇ ਸ਼੍ਰੋਮਣੀ
ਕੀ ਲੱਗਦਾ ਕਿੱਡਾ ਕੁ ਵੱਡਾ ਹੁਲਾਰਾ?
ਬਹੁਤ ਵੱਡਾ ਹੁਲਾਰਾ ਹੈ। ਉਹਨਾਂ ਦੇ ਨਾਲ ਸਰਦਾਰ ਗੁਰਸ਼ਰਨ ਸਿੰਘ ਜੀ ਅਲੀਵਾਲ ਰੋਡ ਤੋਂ, ਇਹਨਾਂ ਨੇ ਵੀ ਕੌਂਸਲਰ ਦੀ ਇਲੈਕਸ਼ਨ ਲੜੀ ਆ ਔਰ ਬਹੁਤ ਵੱਡਾ ਇਹਨਾਂ ਦਾ ਵੀ ਆਪਣੇ ਇਲਾਕੇ ਵਿੱਚ ਅਸਰ ਰਸੂਖ ਆ। ਇਹ ਦੋਨੇ ਹੀ ਭਰਾ ਅੱਜ ਜੁਆਇਨ ਕੀਤੇ ਨੇ। ਇਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਬਲ ਮਿਲੇਗਾ ਔਰ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਹੋਵੇਗਾ।
ਬਹੁਤ ਵੱਡਾ ਕਹਿੰਦੇ ਬਲ ਮਿਲੇਗਾ ਔਰ ਅਕਾਲੀ ਦਲ ਦਾ ਨੁਕਸਾਨ ਹੋਏਗਾ। ਇਸ ਤੋਂ ਪਾਲ ਨਾਲ ਗੱਲਬਾਤ ਕਰ ਲਾਂਗੇ। ਸਾਡੇ ਨਾਲ ਯਸ਼ਪਾਲ ਚੌਹਾਨ ਹੋਰੀ ਨੇ, ਜਿਹੜੇ ਸਵਰਨਕਾਰ ਸੰਘ ਦੇ ਪੰਜਾਬ ਦੇ ਪ੍ਰਧਾਨ ਨੇ। ਸਵਰਨਕਾਰ ਸੰਘ ਨੇ ਅੱਜ ਵੱਡੀ ਮੀਟਿੰਗ ਦਾ ਅਰੇਂਜ ਕਰ ਲਿਆ, ਜਿਸ 'ਚ ਵਪਾਰ ਮੰਡਲ ਆ ਗਿਆ। ਕਿੰਨੇ ਕੁ ਲੋਕ ਆ ਗਏ?
ਦੇਖੋ ਜੀ, ਤਕਰੀਬਨ ਪਚੱਤਰ ਜਿਹੜੀਆਂ ਟ੍ਰੇਡ ਯੂਨੀਅਨ ਦੇ ਪ੍ਰੈਜ਼ੀਡੈਂਟ ਔਰ ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਪਹੁੰਚੇ ਹਨ। ਸੋ ਕਾਫੀ ਸੰਖਿਆ ਦੇ ਵਿੱਚ ਇੱਕ ਹਜ਼ਾਰ ਦੀ ਗੈਦਰਿੰਗ ਹੈ। ਸਾਰਾ ਹਾਲ ਫੁੱਲ ਹੋਇਆ, ਬਾਹਰ ਵੀ ਲੋਕ ਖੜੇ ਨੇ ਔਰ ਮੇਰੇ ਕੋਲੋਂ ਤੇ ਨਾਮ ਨਹੀਂ ਸੀ ਲਏ ਜਾਣ ਡੇ ਵੀ ਕਿੰਨੀਆਂ ਕੁ ਸੰਸਥਾ ਜਿਹੜੀਆਂ ਇੱਥੇ, ਕਿੰਨੀਆਂ ਟ੍ਰੇਡ ਯੂਨੀਅਨਾਂ, ਕੋਈ ਯੂਨੀਅਨ ਐਸੀ ਰਹੀ ਨਹੀਂ ਵੀ ਜਿਹੜਾ ਇਹਦਾ ਨੁਮਾਇੰਦੇ ਇੱਥੇ ਨਾ ਪਹੁੰਚੇ ਹੋਣ। ਸੋ ਮੈਂ ਸਮਝਦਾ ਕਿ ਬਹੁਤ ਵੱਡਾ ਹੁਲਾਰਾ ਹੈ, ਇਸ ਤੋਂ ਵੱਡਾ ਕੋਈ ਹੋਰ ਜਿੱਤ ਦਾ।
ਮੀਟਿੰਗ ਤੇ ਸੀ ਵਪਾਰ ਮੰਡਲ ਦੀ, ਕਹਿੰਦੇ ਨਾਲ ਜੁਆਇਨਿੰਗਾਂ ਵੀ ਕਰਾ ਲਈਆਂ।
ਹਾਂਜੀ, ਉਹ ਫਿਰ ਹੁੰਦਾ ਕੀ ਹੈ ਕਿ ਆਪਣਾ ਵੈਸੇ ਤਾਂ ਮੀਟਿੰਗ ਸਮਾਪਤੀ ਤੋਂ ਬਾਅਦ ਜੁਆਇਨਿੰਗ ਹੋਈ ਹੈ, ਪਹਿਲੇ ਐਸਾ ਕੋਈ ਪ੍ਰੋਗਰਾਮ ਨਹੀਂ ਸੀ ਕਿ ਜੁਆਇਨਿੰਗ ਦਾ। ਸਿਰਫ ਇਹ ਮੀਟਿੰਗ ਵਿਸ਼ੇਸ਼ ਤੌਰ ਦੇ ਉੱਤੇ ਟ੍ਰੇਡ ਯੂਨੀਅਨਾਂ ਦੇ ਜਿਹੜੇ ਨੁਮਾਇੰਦੇ ਸੀ ਉਹਨਾਂ।
ਵਪਾਰ ਮੰਡਲ ਦੀ ਮੀਟਿੰਗ ਦੇ ਨਾਲ ਨਾਲ ਕਹਿੰਦੇ ਸਮਾਜ ਸੇਵੀ ਸੰਸਥਾਵਾਂ ਵੀ ਆ ਗਈਆਂ ਨਾਲ।
ਹਾਂਜੀ ਹਾਂਜੀ ਸਮਾਜ ਸੇਵੀ ਸੰਸਥਾ ਜਿਹੜੀਆਂ ਨੇ ਉਹ ਆਈਆਂ ਨੇ, ਤਮਾਮ ਸਾਰੀਆਂ ਲਾਇਨਸ ਕਲੱਬਸ ਜਿਹੜੀਆਂ ਨੇ, ਇੰਟਰਨੈਸ਼ਨਲ ਸੰਸਥਾ ਵਾ, ਉਹਨਾਂ ਦੇ ਨੁਮਾਇੰਦੇ ਸਾਰੇ ਪਹੁੰਚੇ ਦੇ ਸੀ। ਨੀ।
ਸਾਡੇ ਨਾਲ ਸਮਾਜ ਸੇਵੀ ਸੰਸਥਾ ਦੇ ਮੁਖੀ ਸ਼ਮੀ ਕਪੂਰ ਹੋਣੀ ਮੌਜੂਦ ਆ। ਕਪੂਰ ਸਾਹਿਬ, ਦੇਤਾ ਸਾਥ ਅੱਜ ਫਿਰ ਆਮ ਆਦਮੀ ਪਾਰਟੀ ਦਾ?
ਬਿਲਕੁਲ ਜੀ, ਖੁੱਲ੍ਹ ਕੇ ਸਾਥ ਦਿੰਦੇ ਪਏ ਹਾਂ ਆਮ ਆਦਮੀ ਪਾਰਟੀ ਦਾ। ਔਰ ਸ਼ੈਰੀ ਕਲਸੀ ਜੀ ਇੱਕ ਜਾਂਬਾਜ਼ ਲੀਡਰ ਨੇ। ਮੈਂ ਇਸ ਤਰ੍ਹਾਂ ਦਾ ਲੀਡਰ ਪਹਿਲਾਂ ਕਦੇ ਨਹੀਂ ਦੇਖਿਆ ਕਿ ਜਿਹੜਾ ਦੋ ਸਾਲ ਤੋਂ ਲਗਾਤਾਰ ਪਬਲਿਕ ਦੇ ਵਿੱਚ ਹੀ ਆ ਔਰ ਪ੍ਰਤੀ ਦਿਨ ਡੇਲੀ ਉਹਨਾਂ ਨੂੰ ਦੇਖੀਦਾ ਕਿ ਲੋਕਾਂ ਦੇ ਵਿੱਚ।
ਹੁਣ ਸਮਾਜ ਸੇਵੀ ਕਰੋਗੇ ਕਿ ਰਾਜਨੀਤੀ ਕਰੋਗੇ?
ਅਹ ਦੇਖੋ, ਸਮਾਜ ਸੇਵੀ ਤੇ ਜਿਹੜੀ ਹੈਗੀ ਉਹ ਚੱਲਦੀ ਪਈ ਆ, ਤੇ ਅਸੀਂ ਕਲਸੀ ਸਾਹਿਬ ਨੂੰ ਪਿਆਰ ਕਰਨੇ ਆ, ਉਹਨਾਂ ਦਾ ਸਤਿਕਾਰ ਕਰਨੇ ਆ, ਉਹਨਾਂ ਦਾ ਮਾਣ ਕਰਨੇ ਆ, ਕਿਉਂ ਕਿ ਉਹ ਇੱਕ ਸੱਚੇ ਸੁੱਚੇ ਸਾਫ਼ ਦਿਲ ਦੇ ਔਰ ਪ੍ਰੇਮੀ ਇਨਸਾਨ ਆ।
ਚਲੋ, ਸਾਡੇ ਨਾਲ ਵੀ ਸੋਢੀ ਹੋਣੀ ਮੌਜੂਦ ਆ। ਸੋਢੀ ਸਾਹਿਬ, ਕਿੱਦਾਂ ਫਿਰ ਲੱਗ ਰਿਹਾ ਅੱਜ?
ਦੇਖੋ, ਬਹੁਤ ਜ਼ਿਆਦਾ ਹੁੰਗਾਰਾ ਜਿਹੜਾ ਸ਼ੈਰੀ ਕਲਸੀ ਜੀ ਨੂੰ ਮਿਲ ਰਿਹਾ। ਅੱਜ ਸਾਰੇ ਹੀ ਟ੍ਰੇਡ ਵਿੰਗਾਂ ਦੇ ਵਿੱਚ ਤਕਰੀਬਨ ਸਾਰੀਆਂ ਐਸੋਸੀਏਸ਼ਨਾਂ ਇਕੱਠਾ ਹੋ ਇਕੱਠੇ ਹੋ ਕੇ।
ਤੁਸੀਂ ਵੀ ਵਪਾਰੀ ਹੋ, ਕੀ ਗੱਲਬਾਤ ਹੋਈ ਫਿਰ?
ਦੇਖੋ, ਅੱਜ ਵਪਾਰੀਆਂ ਦੇ ਨਾਲ ਇੱਕ ਮੀਟਿੰਗ ਕੀਤੀ ਗਈ ਹੈ ਔਰ ਜਿਹੜੀਆਂ ਉਹਨਾਂ ਦੀ ਮੁਸ਼ਕਲਾਂ ਨੇ, ਉਹਨਾਂ ਦੇ ਨਾਲ ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ ਐਮਐਲਏ ਸਾਹਿਬ ਵੱਲੋਂ।
ਬਿਲਕੁਲ ਜੀ, ਬਿਲਕੁਲ, ਐਮਐਲਏ ਸਾਹਿਬ ਤੇ ਪੂਰਾ ਯਕੀਨ ਹੈ।
ਇਹ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦਾ ਇਲਾਵਾ ਹੋਰ ਵਪਾਰੀ ਮੌਜੂਦ ਸੀ, ਜਿਨ੍ਹਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਸਾਨੂੰ ਉਮੀਦ ਹੈ ਕਿ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਮੈਂਬਰ ਆਫ ਪਾਰਲੀਮੈਂਟ ਬਣਨਗੇ ਔਰ ਸਾਡੇ ਮੁਸ਼ਕਲਾਂ ਦਾ ਹੱਲ ਕਰਨਗੇ। ਚਾਰ ਜੂਨ ਨੂੰ ਪਤਾ ਲੱਗ ਜਾਏਗਾ ਲੋਕਾਂ ਨੇ ਕਿਸ ਦੇ ਹੱਕ ਵਿੱਚ ਫਤਵਾ ਦਿੱਤਾ। ਕੈਮਰਾਮੈਨ ਨਿਸ਼ਾਨ ਦੇ ਨਾਲ Punjab eighteen ਲਈ ਨਿਤਿਨ ਲੂਥਰਾ, ਬਟਾਲਾ।